ਅਤਾਂ ਜੀ ਸਾਡੇ ਇੱਕ ਐਫਆਈ ਰਜਿਸਟਰ ਹੋਈ ਸੀ 28/24 ਫਰਵਰੀ ਮਹੀਨੇ ਦੇ ਵਿੱਚ ਕੇਸ ਰਜਿਸਟਰ ਹੋਇਆ ਸੀਗਾ ਐਨਡੀਪੀਐਸ ਐਕਟ ਜਿਹਦੇ ਵਿੱਚ 302 ਗ੍ਰਾਮ ਹੀਰੋਇਨ ਬਰਾਮਦ ਹੋਈ ਸੀ ਉਹਦੇ ਵਿੱਚ ਇੱਕ ਬਿਗ ਰਿਕਵਰੀ ਹੋਈ ਸੀ ਨਾਲ ਉਹਦੇ ਵਿੱਚ 6 ਪਿਸਟਲ ਬਰਾਮਦ ਹੋਈ ਸੀ ਉਹਦੇ ਵਿੱਚ ਤਿੰਨ ਬੰਦੇ ਮੌਕੇ ਤੇ ਅਪਰੀਹੈਂਡ ਕਰ ਲਏ ਗਏ ਸੀਗੇ ਤੇ ਉਹਨਾਂ ਦੀ ਫਰਦਰ ਡਿਸਕਲੋਜ਼ਰ ਤੇ ਜਿਹਦੇ ਕੋਲੋਂ ਵੈਪਨ ਸੀਗੇ ਉਹਨੇ ਦੱਸਿਆ ਜੀਗਾ ਕਿ ਜਿਹੜਾ ਚੌਥਾ ਸਾਥੀ ਇਹਨਾਂ ਦਾ ਫਰਾਰ ਸੀਗਾ ਵੈਪਨ ਉਹਦੇ ਕੋਲ ਵੀ ਹੈਗੇ ਆ ਇਲੀਗਲ ਵੈਪਨਸ ਤੇ ਜਿਹਦੇ ਰਿਗਾਰਡਿੰਗ ਰੇਡਾਂ ਚੱਲ ਰਹੀਆਂ ਸੀਗੀਆਂ ਜਿਹੜੇ ਚੌਕੀ ਚਾਰ ਨੇ ਤਲਵੰਡੀ ਆਪਣੇ ਤਲ ਤੇ ਉਹਨਾਂ ਨਾਲ ਇੱਕ ਟੀਮ ਬਣੀ ਹੋਈ ਸੀ ਉਹਦੇ ਵਿੱਚ ਜਿਹੜਾ ਚੌਥਾ ਬੰਦਾ ਸੀਗਾ ਬਲਜਿੰਦਰ ਸਿੰਘ ਉਰਫ ਜਸ਼ਨ ਤਲਵੰਡੀ ਬੂਟੀਆਂ ਦਾ ਉਹਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਉਹਨੇ ਉਹਦੀ ਅੱਗੇ ਫਰਦਰ ਜਦੋਂ ਇੰਟਰਵਿਊਸ਼ਨ ਕੀਤੀ ਗਈ ਆ ਉਹਦੇ ਵਿੱਚ ਦੋ ਪਿਸਟਲ ਦੇਸੀ ਦੇਸੀ ਬਰਾਮਦ ਹੋ ਗਏ ਇਹ ਸਰ ਕਿੱਥੋਂ ਪਿਸਟਲ ਲੈ ਕੇ ਆਏ ਸੀ ਇਹ ਜੋ ਜੋ ਪਿਸਟਲ ਲੈ ਆਏ ਗਈ ਸੀ ਉਹ ਪਹਿਲੇ ਹੀ ਉਹਦੀ ਸਟੇਟਮੈਂਟ ਹੋ ਗਈ ਸੀ ਉਹ ਬੰਦਾ ਸੀਗਾ ਸੁਪਰੀਤੂ ਸੁੱਖਾ ਨਿਆਲੋਵਾਲ ਦਾ ਪਿਸਟਲ ਉਹ ਲੈ ਕੇ ਆਏ ਸੀ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗਾ ਜਿਉਂਨੇ ਪਹਿਲੇ ਆਪਣੀ ਸਟੇਟਮੈਂਟ ਦਿੱਤੀ ਸੀਗੀ ਪਰ ਉਹਨੇ ਅੱਗੇ ਪਿਸਟਲ ਵੰਡੇ ਸੀਗੇ ਜੋ ਉਹਦੇ ਵਿੱਚੋਂ ਹੀ ਅੱਗੇ ਰਿਕਵਰੀ ਹੋਈ ਹੈ ਜੋ ਦੋ ਪਿਸਟਲ ਸੀਗੇ ਹੁਣ ਇਹਦੇ ਕੋਲੋਂ ਰਿਕਵਰ ਹੋਇਆ ਜਿਸ ਮਕਸਦ ਲਈ ਸਾਰੇ ਨੇ ਲਿਆਦੇ ਸੀਗੇ ਇਹ ਆਪਸ ਵਿੱਚ ਰੰਜਿਸ਼ਵਾਦੀ ਰੱਖਦੇ ਸੀਗੇ ਇਹਨਾਂ ਦੀ ਆਪਸ ਵਿੱਚ ਰੰਜਿਸ਼ਵਾਦੀ ਸੀ ਜ਼ਿਆਦਾਤਰ ਉਸ ਚੀਜ਼ ਲਈ ਰੱਖਦੇ ਸੀਗੇ ਪਿਸਟਲ ਬਾਕੀ ਜਿਹੜੇ ਸੁੱਖ ਸੁੱਖਾ ਵਗੈਰਾ ਹੈ ਉਹ ਤੇ ਗੈਂਗਸਟਰ ਟਾਈਪ ਲੋਗ ਨੇ ਪਲੱਸ ਖੂਆ ਵਗੈਰਾ ਵੀ ਕਰਦੇ ਸੀਗੇ ਹੁਣ ਉਹਤੇ ਕਾਫੀ ਰਿਕਵਰੀ ਹੋ ਗਈ ਸੀ ਪਹਿਲੇ ਜਿਹੜਾ ਮੁੰਡਾ ਜੂਫੜਿਆ ਹੈਗਾ ਇਹਦੇ ਉੱਤੇ ਕੋਈ ਮਾਮਲੇ ਦਰਜ ਪਹਿਲਾਂ ਨਹੀਂ ਆਏ ਹਾਂਜੀ ਇਹਦੇ ਉੱਤੇ ਆਲਰੇਡੀ ਦੋ ਕੇਸ ਰਜਿਸਟਰ ਹੈ 307 ਦੇ ਤੇ ਇਹ ਤੀਸਰਾ ਕੇਸ ਹੈ ਇਹਦੇ ਵਿੱਚ ਮੰਛੀ ਮਿੰਨਿ ਤੋਂ ਫਰਾਰ ਸੀਗਾ ਤੇ ਇਹਨੂੰ ਫੜ ਲਿਆ ਗਿਆ। ਜੇ ਸਰ ਕਿਹੜੀ ਜਗ੍ਹਾ ਤੋਂ ਫੜਿਆ ਹੈ? ਇਹਨੂੰ ਸਲੇਚਾ ਮੋੜ ਤੋਂ ਆਰਾਊਂਡ ਅਪ ਕੀਤਾ ਗਿਆ। ਤੇ ਹੁਣ ਇਹ ਫਰਦਰ 2 ਦਿਨ ਦਾ ਰਿਮਾਂਡ ਲਿਆ ਗਿਆ ਹੈ ਤੇ ਉਹਦੇ ਵਿੱਚ ਪੁੱਛਗਿੱਛ ਚੱਲ ਰਹੀ ਆ। ਹੁਣ ਤੱਕ 2 ਪਿਸਤਲ ਬਰਾਮਦ ਹੋ ਗਿਆ ਤੇ ਕੋਸ਼ਿਸ਼ ਹੈ ਹੋਰ ਵੀ ਇਹ ਤੋਂ ਬਰਾਮਦਗੀ ਕੀਤੀਆਂ ਜਾ ਸਕਣ। ਅਧਿਆਨੀ ਸਾਡੇ ਇੱਕ ਐਫਆਈਰ ਰਜਿਸਟਰ ਹੋਈ ਸੀ 28/24 ਫਰਵਰੀ ਮਹੀਨੇ ਦੇ ਵਿੱਚ ਕੇਸ ਰਜਿਸਟਰ ਹੋਇਆ ਸੀਗਾ ਐਨਡੀਪੀਐਸ ਐਕਟ ਜਿਹਦੇ ਵਿੱਚ 302 ਗ੍ਰਾਮ ਹੀਰੋਇਨ ਬਰਾਮਦ ਹੋਈ ਸੀ ਉਹਦੇ ਵਿੱਚ ਇੱਕ ਬਿਗ ਰਿਕਵਰੀ ਹੋਈ ਸੀ ਨਾਲ ਉਹਦੇ ਵਿੱਚ 6 ਪਿਸਟਲ ਬਰਾਮਦ ਹੋਈ ਸੀ ਉਹਦੇ ਵਿੱਚ ਤਿੰਨ ਬੰਦੇ ਮੌਕੇ ਤੇ ਅਪ੍ਰੀਹੈਂਡ ਕਰ ਲਏ ਗਏ ਸੀਗੇ ਤੇ ਉਹਨਾਂ ਦੀ ਫਰਦਰ ਡਿਸਕਲੋਜ਼ਰ ਤੇ ਜਿਹਦੇ ਕੋਲੋਂ ਵੈਪਨ ਸੀਗੇ ਉਹਨੇ ਦੱਸਿਆ ਜੀਗਾ ਕਿ ਜਿਹੜਾ ਚੌਥਾ ਸਾਥੀ ਇਹਨਾਂ ਦਾ ਫਰਾਰ ਸੀਗਾ ਵੈਪਨ ਉਹਦੇ ਕੋਲ ਵੀ ਹੈਗੇ ਆ ਇਲੀਗਲ ਵੈਪਨਸ ਤੇ ਜਿਹਦੇ ਰਿਗਾਰਡਿੰਗ ਰੇਡਾਂ ਚੱਲ ਰਹੀਆਂ ਸੀਗੀਆਂ ਜਿਹੜੇ ਚੌਕੀ ਚਾਰ ਨੇ ਤਲਵੰਡੀ ਆਪਣੇ ਤ ਤੇ ਉਹਨਾਂ ਨਾਲ ਇੱਕ ਟੀਮ ਬਣੀ ਹੋਈ ਸੀ ਉਹਦੇ ਵਿੱਚ ਜਿਹੜਾ ਚੌਥਾ ਬੰਦਾ ਸੀਗਾ ਬਲਜਿੰਦਰ ਸਿੰਘ ਉਰਫ ਜਸ਼ਨ ਤਲਵੰਡੀ ਬੂਟੀਆਂ ਦਾ ਉਹਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਉਹਨੇ ਉਹਦੀ ਅੱਗੇ ਫਰਦਰ ਜਦੋਂ ਇੰਟਰਵਿਊਸ਼ਨ ਕੀਤੀ ਗਈ ਆ ਉਹਦੇ ਵਿੱਚ ਦੋ ਪਿਸਟਲ ਦੇਸੀ ਦੇਸੀ ਬਰਾਮਦ ਹੋ ਗਏ ਇਹ ਸਰ ਕਿੱਥੋਂ ਪਿਸਟਲ ਲੈ ਕੇ ਆਏ ਸੀ ਇਹ ਜੋ ਜੋ ਪਿਸਟਲ ਲੈ ਆਏ ਗਈ ਸੀ ਉਹ ਪਹਿਲੇ ਹੀ ਉਹਦੀ ਸਟੇਟਮੈਂਟ ਹੋ ਗਈ ਸੀ ਉਹ ਬੰਦਾ ਸੀਗਾ ਸੁਪਰੀਤੂ ਸੁੱਖਾ ਨਿਆਲੋਵਾਲ ਦਾ ਪਿਸਟਲ ਉਹ ਲੈ ਕੇ ਆਏ ਸੀ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗਾ ਜਿਉਂਨੇ ਪਹਿਲੇ ਆਪਣੀ ਸਟੇਟਮੈਂਟ ਦਿੱਤੀ ਸੀਗੀ ਪਰ ਉਹਨੇ ਅੱਗੇ ਪਿਸਟਲ ਵੰਡੇ ਸੀਗੇ ਜੋ ਉਹਦੇ ਵਿੱਚੋਂ ਹੀ ਅੱਗੇ ਰਿਕਵਰੀ ਹੋਈ ਹੈ ਜੋ ਦੋ ਪਿਸਟਲ ਸੀਗੇ ਹੁਣ ਇਹਦੇ ਕੋਲੋਂ ਰਿਕਵਰ ਹੋਇਆ ਜਿਸ ਮਕਸਦ ਲਈ ਸਾਰੇ ਨੇ ਲਿਆਦੇ ਸੀਗੇ ਇਹ ਆਪਸ ਵਿੱਚ ਰੰਜਿਸ਼ਵਾਦੀ ਰੱਖਦੇ ਸੀਗੇ ਇਹ ਆਪਸ ਵਿੱਚ ਰੰਜਿਸ਼ਵਾਦੀ ਸੀ ਜ਼ਿਆਦਾਤਰ ਉਸ ਚੀਜ਼ ਲਈ ਰੱਖਦੇ ਸੀਗੇ ਪਿਸਟਲ ਬਾਕੀ ਜਿਹੜੇ ਸੁੱਖ ਸੁੱਖਾ ਵਗੈਰਾ ਹੈ ਉਹ ਤੇ ਗੈਂਗਸਟਰ ਟਾਈਪ ਲੋਗ ਨੇ ਪਲੱਸ ਖੂਆਂ ਵਗੈਰਾ ਵੀ ਕਰਦੇ ਸੀਗੇ ਹੁਣ ਉਹਤੇ ਕਾਫੀ ਰਿਕਵਰੀ ਹੋ ਗਈ ਸੀ ਪਹਿਲੇ ਜਿਹੜਾ ਮੁੰਡਾ ਜੂਫੜਿਆ ਹੈਗਾ ਇਹਦੇ ਉੱਤੇ ਕੋਈ ਮਾਮਲਾ ਦਰਜ ਪਹਿਲਾਂ ਨਹੀਂ ਹੈ ਹਾਂਜੀ ਇਹਦੇ ਉੱਤੇ ਆਲਰੇਡੀ ਦੋ ਕੇਸ ਰਜਿਸਟਰ ਹੈ 307 ਦੇ ਤੇ ਇਹ ਤੀਸਰਾ ਕੇਸ ਹੈ ਇਹਦੇ ਵਿੱਚ ਇਹਦੇ ਵਿੱਚ ਵ 5-6 ਮਿੰਟ ਤੋ ਫਰਾਰ ਸੀਗਾ ਤੇ ਇਹਨੂੰ ਫੜ ਲਿਆ ਗਿਆ ਜੀ ਸਰ ਕਿਹੜੀ ਜਗ੍ਹਾ ਤੋਂ ਫੜਿਆ ਇਹਨੂੰ ਸਲੇਚਾ ਮੋੜ ਤੋਂ ਆਰਾਊਂਡ ਅਪ ਕੀਤਾ ਗਿਆ ਤੇ ਹੁਣ ਇਹ ਫਰਦਾ 2 ਦਿਨ ਦਾ ਰਿਮਾਂਡ ਲਿਆ ਗਿਆ ਤੇ ਉਹਦੇ ਵਿੱਚ ਪੁੱਛਗਿੱਛ ਚੱਲ ਰਹੀ ਆ ਹੁਣ ਤੱਕ 2 ਪਿਸਤਲ ਬਰਾਮਦ ਹੋ ਗਿਆ ਤੇ ਕੋਸ਼ਿਸ਼ ਹੈ ਹੋਰ ਵੀ ਇੱਕ ਤੋਂ ਬਰਾਮਦਗੀ ਕੀਤੀ ਜਾ ਸਕਣ